ਦਸ ਦਸ ਹਜ਼ਾਰ ਰੁਪਏ 'ਚ। ਤੇ ਬਾਹਰਲਾ ਕੁੜੀ ਆ ਥੋੜ੍ਹਾ ਬਹੁਤਾ ਪਲੱਸ ਟੂ ਬੀ ਏ ਕਰਕੇ ਕਿੱਡੀਆਂ ਕਿੱਡੀਆਂ ਨੌਕਰੀਆਂ ਲੈ ਲੈਂਦੇ। ਇਹ ਸਾਡੀ ਤੁਸੀਂ ਲਾ ਲਓ ਸਾਡੇ।
ਦੇਖੋ, ਮੈਸੇਜ ਅਸੀਂ ਇਹੋ ਦੇ ਰਹੇ ਹਾਂ, ਇਹ ਕੰਪੀਟੀਸ਼ਨ ਦਾ ਮਤਲਬ ਅਸੀਂ ਨਸ਼ਿਆਂ ਤੇ ਚੋਟ ਕਰ ਰਹੇ ਹਾਂ। ਜਿਹੜਾ ਯੰਗਸਟਰ ਸਾਡੇ ਨਸ਼ਿਆਂ 'ਚ ਜਾਂ ਗੈਂਗਸਟਰ ਬਣ ਰਹੇ ਆ, ਉਹਨਾਂ ਦੀ ਸਪੋਰਟਸ ਵਿੱਚ ਲਿਆਉਣਾ ਚਾਹੁੰਦੇ ਹਾਂ। ਵੱਡੇ ਇਨਾਮ ਰੱਖਣ ਦਾ ਮਕਸਦ ਇਹੋ ਹੀ ਹੈ ਕਿ ਬੱਚਿਆਂ ਨੂੰ ਸ਼ੌਂਕ ਹੋਵੇ, ਉਹਨਾਂ ਨੂੰ ਕੁਛ ਮਿਲੇ। ਜਿਸ ਤਰ੍ਹਾਂ ਹਰੀ ਜੀ ਕਹਿ ਰਹੇ ਕਿ ਲੱਖਾਂ ਰੁਪਈਏ ਲੱਗ ਜਾਂਦੇ ਤੁਹਾਨੂੰ ਸਿਹਤ ਬਣਾਉਣ ਤੇ, ਕੱਲ੍ਹ ਨੂੰ ਤੁਸੀਂ ਇੰਨਾ ਕੁਛ ਇੰਨਾ ਇਨਵੈਸਟਮੈਂਟ ਕਰਕੇ ਕੱਲ੍ਹ ਨੂੰ
ਤੁਹਾਡਾ ਜੋ ਤੁਸੀਂ ਹਰੀ ਸਿੰਘ ਨਲੂਆ ਕਨਸੈਪਟ ਲੈ ਕੇ ਆਏ ਜੇ, ਇੱਕ ਕੀ ਹੈ ਸਾਰਾ ਕਨਸੈਪਟ?
ਦਾਸ ਜਗਤਾਰ ਸਿੰਘ ਬਾਕਸਰ, ਆਪ ਜੀ ਮਾਧਿਅਮ ਰਾਹੀਂ ਇਹੋ ਹੀ ਪ੍ਰਚਾਰ ਪ੍ਰਸਾਰ ਕਰਨਾ ਚਾਹੁੰਦੇ ਆ ਵੀ ਨੌਜਵਾਨਾਂ ਨੂੰ ਨਸ਼ਾ ਪੱਤਿਆਂ 'ਚ ਬਾਹਰ ਕੱਢਿਆ ਜਾਵੇ। ਜਿੱਦਾਂ ਸਾਡੇ ਮਹਾਨ ਯੋਧੇ ਸਰਦਾਰ ਹਰੀ ਸਿੰਘ ਨਲੂਆ ਜੀ classic tournament body building all India ਦਾ ਹੋ ਰਿਹਾ, ਆਲ ਇੰਡੀਆ ਤੋਂ ਬੋਡੀ ਬਿਲਡਰ ਆਉਣਗੇ ਸਾਰੇ, ਤੇ ਇਹਦੇ ਵਿੱਚ cash prize all over champion ਨੂੰ ਜੀਪ ਦਿੱਤੀ ਜਾਏਗੀ, ਸੈਕੰਡ ਰਨਰ ਅਪ ਨੂੰ ਮੋਟਰਸਾਈਕਲ ਦਿੱਤਾ ਜਾਊਗਾ।
ਜੀ।
ਤੇ ਜਿੰਨਾ ਵੀ ਵੱਧ ਤੋਂ ਵੱਧ ਪ੍ਰਚਾਰ ਪ੍ਰਸਾਰ ਕੀਤਾ ਗਿਆ, ਆਪਾਂ ਕੀਤਾ, ਤੁਹਾਡੇ ਵੀਰਾਂ ਨੇ ਵੀ ਕੀਤਾ, ਤੁਸੀਂ ਵੀ, ਤੇ ਕੋਈ ਤਿੰਨ ਸਾਢੇ ਤਿੰਨ ਸੌ ਐਂਟਰੀ ਸਾਡੇ ਕੋਲ ਆਈ ਆ ਪੂਰੇ ਇੰਡੀਆ ਤੋਂ। ਤੇ
ਸਭ ਤੋਂ ਵ- ਵੱਡਾ ਇਨਾਮ ਕਿਹੜਾ ਰੱਖਿਆ ਗਿਆ ਇਹਦੇ?
ਸਭ ਤੋਂ ਵੱਡਾ ਇਨਾਮ ਕੈਸ਼ ਪ੍ਰਾਈਜ਼ ਹੈ ਪੱਚੀ ਹਜ਼ਾਰ ਰੁਪਈਆ ਫਸਟ ਨੂੰ, ਵੀਹ ਹਜ਼ਾਰ ਰੁਪਈਆ ਸੈਕਿੰਡ ਨੂੰ, ਇੱਦਾਂ ਹੀ ਪੰਜ ਪੰਜ ਹਜ਼ਾਰ ਕਰਾ ਕੇ ਪੰਜ ਫਿਫਥ ਤੱਕ ਪ੍ਰਾਈਜ਼ ਹੈ।
ਜੀ। ਜੀ।
ਤੇ ਆਲ ਓਵਰ ਜਿਹੜੀ ਟੀਮ ਚੈਂਪੀਅਨ ਹੋਊਗੀ ਉਹਨੂੰ ਓਪਨ ਜੀਪ, ਤੇ ਜਿਹੜੀ ਆਲ ਓਵਰ ਰਨਰ ਅਪ ਹੋਊਗੀ ਉਹਨੂੰ ਮੋਟਰਸਾਈਕਲ ਦਿੱਤਾ ਜਾਊਗਾ ਜੀ।
ਕਿਹੜੀ ਜਗ੍ਹਾ ਤੇ ਹੋ ਰਿਹਾ ਹੈ?
ਇਹ ਤੇਈ ਨੂੰ ਵੇਟ ਹੋਣਗੇ, ਇਹਦੇ ਚੌਵੀ ਨੂੰ ਇਹ ਟੂਰਨਾਮੈਂਟ ਸ਼ੁਰੂ ਹੋਊਗਾ। ਇਹ ਗੁਰੂ ਨਾਨਕ ਐਡੀਟੋਰੀਅਮ ਆਪਣਾ ਸੰਗਮ ਸਿਨੇਮੇ ਦੇ ਪਿਛਲੇ ਬੰਨੇ, ਐਨਮ ਸਿਨੇਮੇ ਦੇ ਪਿਛ ਐਨਮ ਸਿਨੇਮੇ ਲਾਗੇ ਆਪਣਾ ਸੰਗਮ ਦੇ ਪਿਛਲੇ ਬੰਨੇ ਹੀ ਆ।
ਜੀ।
ਤੇ ਉਹ ਵੀ ਜਿੰਨੇ ਵੀ ਬਾਹਰੋਂ ਬੱਚੇ ਆਉਣਗੇ ਉਹਨਾਂ ਦਾ ਤੇ ਰਹਿਣ ਸਹਿਣ ਦਾ, ਖਾਣ ਪੀਣ ਦਾ ਉਪਰਾਲਾ ਸਾਰਾ ਸੱਜਣਾ ਮਿੱਤਰਾਂ ਨੇ ਤੁਹਾਡੇ ਵਰਗੇ ਵੀਰ ਭਰਾਵਾਂ ਦੀ ਮਦਦ ਨਾਲ ਹੋਇਆ ਵਾ। ਤੇ ਗਾਂਹ ਵੀ ਆਪਾਂ ਚਾਹੁੰਦੇ ਹਾਂ ਵੀ ਸਾਰੇ ਬੱਚੇ ਨਸ਼ਾ ਪੱਤੇ ਛੱਡਣ ਤੇ ਗੇਮਾਂ ਲਾਉਣ, ਤੇ ਜਿੱਦਾਂ ਇਸ ਯੋਧੇ ਦੇ ਨਾਂ 'ਤੇ ਕਲੱਬ ਬਣਾਇਆ ਵਾ, ਅਸੀਂ ਗਾਂਹ ਬਾਕੀ ਵੀ ਹੋਰ ਆਪਣੇ ਸਿੱਖ ਯੋਧਿਆਂ ਦੇ ਨਾਂ 'ਤੇ ਕਲੱਬ ਬਣਾ ਕੇ ਤੇ ਵੱਖਰੇ ਵੱਖਰੇ ਟੂਰਨਾਮੈਂਟ ਕਰਾਏ ਜਾਣ, ਜਿੱਦਾਂ ਬਾਕਸਿੰਗ, ਜੂਡੋ, ਹਾਕੀ, ਕਬੱਡੀ, ਇਹਨਾਂ ਸਾਰੀਆਂ ਗੇਮਾਂ ਨੂੰ ਆਪਾਂ ਪ੍ਰਮੋਟ ਕਰਾਉਣਾ ਚਾਹੁੰਦੇ ਹਾਂ। ਸਾਰੇ ਵੀਰ ਤੁਹਾਡੇ ਸਾਡੇ ਰਲ ਮਿਲ ਕੇ ਅਸੀਂ ਇਹ ਗੇਮਾਂ ਕਰਾਈਏ।
ਠੀਕ ਠੀਕ।
ਭਾਜੀ, ਆਪਣਾ ਨਾਮ ਦੱਸ ਕੇ ਜੋ ਹਰੀ ਸਿੰਘ ਨਲੂਆ ਸੰਸਥਾ ਦੇ ਵੱਲੋਂ ਜੋ ਤੁਹਾਡੇ ਵੱਲੋਂ ਅ, ਮੁਕਾਬਲੇ ਕਰਵਾਏ ਜਾ ਰਹੇ, ਇੱਕ ਵਧੀਆ ਪਹਿਲ ਕਦਮੀ ਕੀਤੀ ਗਈ ਹੈ, ਕੀ ਇਹ ਪੂਰਾ ਅ, ਜੋ ਇੱਕ ਇਹਦੇ ਤੇ?
ਭਾਜੀ, ਮੇਰਾ ਨਾਮ ਹਰਮਿੰਦਰ ਸਿੰਘ ਹੈਰੀ ਭਿੰਡਰ ਆ।
ਜੀ
ਅਸੀਂ ਹਰੀ ਸਿੰਘ ਨਲੂਆ ਕਲਾਸਿਕ ਦੇ ਨਾਂ ਦਾ ਇੱਕ ਸ਼ੋਅ ਕਰਾ ਰਹੇ ਹਾਂ ਬੋਡੀ ਬਿਲਡਿੰਗ ਦਾ।
ਜੀ
ਸਾ ਆ ਤੀਸਰਾ ਸ਼ੋਅ ਆ, ਹਨਾ। ਇਹ ਬਹੁਤ ਤਗੜੇ ਲੈਵਲ ਦਾ ਸ਼ੋਅ ਹੋ ਰਿਹਾ ਵਾ, ਨੈਸ਼ਨਲ ਲੈਵਲ ਦਾ ਸ਼ੋਅ, ਪੂਰੇ ਇੰਡੀਆ ਤੋਂ ਪਾਰਟੀਸਪੇਟ ਆ ਰਹੇ ਇੱਥੇ।
ਜੀ
ਬਾਡੀ ਬਿਲਡਿੰਗ ਦਾ ਸ਼ੋਅ ਆ, ਇਹਦੇ 'ਚ ਹਰ ਤਰ੍ਹਾਂ ਦੀ ਕੈਟਾਗਰੀ ਰੱਖੀ, junior, senior, master category, handicap category, ਬੜੇ ਵੱਡੇ ਲੈਵਲ ਦੇ ਕੈਸ਼ ਪ੍ਰਾਈਜ਼ ਦਿੱਤੇ ਜਾ ਰਹੇ ਆ। ਚੈਂਪੀਅਨ ਆਫ ਚੈਂਪੀਅਨ ਨੂੰ ਜੀਪ ਦਿੱਤੀ ਜਾ ਰਹੀ, ਬਾਈਕ ਦਿੱਤੀ ਜਾ ਰਹੀ ਹੈ।
ਜੀ।
ਹਾਂਜੀ, ਬਹੁਤ ਵੱਡੇ ਲੈਵਲ ਦਾ ਸ਼ੋਅ ਆ।
ਕਿਸ ਤਰ੍ਹਾਂ ਦਿਮਾਗ 'ਚ ਆਇਆ ਕਿ ਹਰੀ ਸਿੰਘ ਨਲੂਆ ਕਲਾਸਿਕ ਨਾਮ ਤੇ ਹੀ ਕੀਤਾ ਜਾਵੇ?
ਭਾਜੀ, ਅਸੀਂ ਇਹ ਮੇਰੇ ਆਈਡੀਅਲ, ਜ਼ਿਆਦਾਤਰ ਮੈਂ ਹਰੀ ਸਿੰਘ ਨਲੂਏ ਨੂੰ ਆਪਣਾ ਆਈਡੀਅਲ ਮੰਨਦਾ ਵਾਂ। ਉਹ ਹਰ ਉਹ ਓਵਰਆਲ ਪਰਸਨੈਲਿਟੀ ਹੀ, ਕਰੈਕਟਰ ਵਾਈਜ਼, ਮਤਲਬ ਯੋਧਾ, ਸ਼ੇਰ ਦਾ ਸ਼ਿਕਾਰ ਕਰਨ ਵਾਲਾ, ਹਾਂ, ਤੇ ਉਹਦਾ ਕਰੈਕਟਰ ਏਡਾ ਹੀ, ਮਤਲਬ ਰਾਣੀ ਜਿਹੜੀ ਬਾਨੋ ਸੀ ਉਹਨੂੰ ਵੀ ਉਹਨੇ ਆਪਣਾ ਮਤਲਬ ਆਪਣੇ ਆਪ ਨੂੰ ਪੁੱਤਰ ਕਹਿ ਤਾ। ਉਹ ਓਵਰਆਲ ਬਹੁਤ ਸੋਹਣਾ ਕਰੈਕਟਰ ਸੀ ਤੇ ਪਾਵਰ ਦਾ ਸਰੋਤ ਸੀ। ਤੇ ਆਪਾਂ ਗੇਮ ਕਰਦੇ ਆ, ਜ਼ੋਰ ਕਰਦੇ ਵੀ ਪਾਵਰ ਲੱਗਦੀ ਏ। ਪਾਵਰ ਦਾ ਪਾਵਰ ਹਰੀ ਸਿੰਘ ਨਲੂਆ ਬਣ ਗਿਆ, ਤਾਂ ਅਸੀਂ ਸ਼ੋਅ ਦਾ ਨਾਂ ਹਰੀ ਸਿੰਘ ਨਲੂਆ ਕਲਾਸਿਕ ਰੱਖਿਆ ਹੈ।
ਜੀ ਜੀ ਤੇ ਸਭ ਤੋਂ ਵੱਧ ਇਨਾਮ ਕਿਹੜਾ ਰੱਖਿਆ ਗਿਆ ਇਹਦੇ ਵਿੱਚ?
ਭਾਜੀ, ਇਨਾਮ ਹਰ ਵੇਟ 'ਚ ਪਹਿਲੀ ਨੂੰ ਅਸੀਂ ਵੀਹ ਵੀਹ ਹਜ਼ਾਰ ਕੈਸ਼ ਸਪਲੀਮੈਂਟ ਦੇ ਰਹੇ ਹਾਂ। ਪੰਜ ਪਲੇਸਾਂ ਵਾ, ਹਰ ਵੇਟ 'ਚ ਪੰਜਾਂ ਨੂੰ ਕੈਸ਼ ਪ੍ਰਾਈਸ ਤੇ ਸਪਲੀਮੈਂਟ ਤੇ ਮੈਡਲ ਆ। ਜਿਹੜਾ ਚੈਂਪੀਅਨ ਆਫ ਚੈਂਪੀਅਨ ਹੈ ਉਹਨੂੰ ਜੀਪ ਆ, ਓਪਨ ਜੀਪ।
ਜੀ।
ਹਾਂ, ਇੱਕ ਬਾਈਕ ਵੀ ਦਿੱਤੀ ਜਾ ਰਹੀ ਹੈ। ਹਾਂਜੀ।
ਇਹ ਅੰਮ੍ਰਿਤਸਰ 'ਚ ਹੀ ਕਰਵਾਇਆ ਜਾ ਰਿਹਾ?
ਹਾਂਜੀ, ਅੰਮ੍ਰਿਤਸਰ 'ਚ ਭਾਜੀ।
ਜੀ, ਤੇ ਇਸ ਤੋਂ ਇਲਾਵਾ ਵੀ ਹੋਰ ਅੱਗੋਂ ਨੈਕਸਟ ਪਲਾਨ ਹੈਗੇ?
ਭਾਜੀ, ਬਸ ਤੁਹਾਡੇ ਵਰਗੇ ਭਰਾ ਸਪੋਰਟ ਕਰਨ ਤੇ ਆਪਾਂ ਉਹ, ਜ਼ੋਰ ਮਤਲਬ ਸਪੋਰਟ ਕਰਨ, ਮੋਢਾ ਬਣਨ, ਅਸੀਂ ਫਿਰ ਹਰ ਤਰ੍ਹਾਂ ਦੀ ਗੇਮ ਕਰਾਵਾਂਗੇ। ਅੰਮ੍ਰਿਤਸਰ 'ਚ ਸ਼ੁਰੂਆਤ ਕੀਤੀ ਹੈ, ਬਸ ਗੁਰੂ ਸਾਹਿਬ ਕਿਰਪਾ ਕਰਨ, ਤੁਹਾਡੇ ਵਰਗੇ ਭਰਾਵਾਂ ਦਾ ਸਾਥ ਚਾਹੀਦਾ।